ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਣੇ ਕੋਲ ਲੋਡ ਪਹੁੰਚ ਗਿਆ ਬਾਰਾਂ ਝੋਟੀਆਂ ਦਾ, ਚੰਗੀ ਕੁਆਲਿਟੀ ਵਾਲੀਆਂ, ਚੰਗੇ ਦੁੱਧ ਵਾਲੀਆਂ। ਐਰਕੀ ਸਤਾਰਾਂ ਤੋਂ ਲੈ ਕੇ ਪੱਚੀ ਕਿਲੋ ਵਾਲੀਆਂ ਝੋਟੀਆਂ ਆਪਣੇ ਕੋਲ ਪਹੁੰਚੀਆਂ ਵਾ ਤੇ ਬਾਠ ਸਾਹਿਬ ਨਾਲ ਕਰਾਉਂਦੇ ਆ ਗੱਲਬਾਤ, ਲੈਂਦੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ?
ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਠੀਕ ਹੈ, ਠੀਕ
ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ, ਠੀਕ
ਫੋਨ ਨੰਬਰ ਅਠਾਸੀ ਸੱਤ ਉਨਾਸੀ ਬਾਹਠ ਨੌ ਪੈਂਹਠ। Batth dairy farm ਨੂੰ ਲਾਇਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰੋ। ਆਉਣ ਵਾਲੀ ਨੋਟੀਫਿਕੇਸ਼ਨ ਜਲਦ ਭੈਣ ਭਰਾ ਪਹੁੰਚੇ। ਜਗੀ ਬੱਚੇ ਮੈਂ ਆਈਆਂ ਵਾ ਪੁੱਤ, ਬੱਚੇ ਗਾੜੀ ਬੰਦੇ। ਤੇ ਬਾਠ ਸਾਹਿਬ, ਗੱਲ ਪਤਾ ਕੀ ਆ, ਮਾਲ ਦਾ ਸੂਆ ਘਟ ਗਿਆ ਮਈਆਂ ਦਾ, ਥੋੜੀ ਜਿਹੀ ਖਿੱਚ ਵਾ, ਪਰ ਆਪਾਂ ਮੁੱਲ ਲਾ ਲਾ ਝੋਟੀਆਂ ਲਿਆਂਦੀਆਂ ਤੇ ਬਾਰਾਂ ਝੋਟੀਆਂ ਦੋ ਸੂਣ ਵਾਲੀਆਂ ਵਾ ਤੇ ਦਸ ਝੋਟੀਆਂ ਸੂਈਆਂ ਵਾ ਤੇ ਟੌਪ ਟੌਪ ਦੀਆਂ।
ਜ਼ਿਆਦਾ ਨਾ ਮੁੜ ਕੇ। ਹਾਂਜੀ ਹਾਂਜੀ, ਠੀਕ ਹੈ, ਠੀਕ ਠੀਕ
ਇੱਕ ਜਗਰਾਜ ਮਾਲੀ ਦੀ ਵੀ ਆਈ, ਇਹਦਾ ਦੋ ਗੱਭਣਾਂ ਸੂਣ ਵਾਲੀਆਂ ਏਡੀਆਂ ਟੌਪ ਦੀਆਂ ਵੀ ਇੱਕ ਝੋਟੀ ਨੇ ਵੀਹ ਕਿਲੋ ਦੁੱਧ ਬਾਈ ਕੱਢਿਆ ਵਾ।
ਠੀਕ ਹੈ।
ਆਪ ਹੀ ਆਪਣੀ ਨਰਖ ਪਰਖ ਕਰਕੇ ਹਰ ਕੋਈ ਭੈਣ ਭਰਾ ਤੇ ਫੇਰ ਹੀ ਖੜੇ। ਤੇ ਆਹ ਵਿਖਾ ਲਓ, ਆ ਪਹਿਲਣ ਕੱਟੀ ਆ, ਦੋ ਦੰਦ ਆ ਜਗੀ ਆ ਆ ਇੱਕ ਮਿੰਟ, ਇਹਨੂੰ ਅੱਜ ਤੀਜਾ ਦਿਨ ਸੂਈ ਨੂੰ ਆ।
ਹਾਂਜੀ ਹਾਂਜੀ। ਪਹਿਲਣ ਕੱਟੀ ਵੇਖੋ, ਵੇਖੋ ਕਿੱਡੀ ਜਵਾਨ, ਵੇਖੋ ਤੁਸੀਂ ਕੱਟੀ, ਵੇਖੋ ਕਿੱਡੀ ਹਾਈਟ, ਵੇਖੋ ਚੈੱਕ ਕਰਾ
ਇਧਰ
ਦੋਂਦੀ ਆ ਕੱਟੀ।
ਦੇ।
ਆ ਚੀਜ਼ ਵਿਖਾ ਲਓ, ਆ ਆ ਵੇਖੋ ਆਈਆਂ ਵਾ, ਵੇਖੋ
ਕਿੱਥੇ ਵੇਖੋ ਜਾਂਦੀਆਂ ਪਲਦੀਆਂ, ਕਿੱਥੇ ਜਾਂਦੀਆਂ ਪਲਦੀਆਂ ਕੱਟੀ।
ਸਹੀ ਗੱਲ ਜੀ।
ਜਿੱਦਣ ਪੀਕ ਲੈਵਲ ਤੇ ਫੁੱਲ ਦੁੱਧ ਤੇ ਆਊ ਨਾ ਕੱਟੀ ਤੇ ਦੱਸੂਗੀ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਆ।
ਨੀਲੀ ਰਾਵੀ ਦੇ ਪਿੱਛੇ ਕੱਟੀ ਹੈਗੀ, ਕੱਟਾ ਆ ਗਿਆ
ਕੱਟਾ ਵਾ ਮਗਰ
ਕੱਟਾ ਪਰ ਦੋਂਦੀ
ਹੈ।
ਆ ਆ ਜਗੀ ਕੱਢ ਦੇ ਬਾਹਰ, ਕੱਢ
ਆ
ਕੱਢ ਦੇ ਕਿ ਬਾਹਰ ਇੱਕ ਵਾਰੀ।
ਕੱਢ, ਕੋਈ ਗੱਲ ਨਹੀਂ। ਬਹੁਤ ਬਹੁਤ ਜ਼ਬਰਦਸਤ ਜੀ ਤੇ ਕਰਦਾ ਵੀ ਸਾਰੀਆਂ ਹੀ ਤੋਰ ਤੋਰ ਵਿਖਾ ਲਈਏ, ਪਰ
ਇਹ ਆ। ਹਾਂ, ਫਸਟ ਕਲਾਸ।
ਹਾਂਜੀ ਹਾਂਜੀ।
ਰੇਟ ਨਹੀਂ ਜੇ ਦੱਸਣਾ ਮਈਆਂ, ਕਿਉਂਕਿ ਆਪਣਾ ਕੋਈ ਮਈਆਂ ਨੂੰ ਟਾਈਮ ਸ਼ੈਮ ਨਹੀਂ ਜਿਹਾ ਲੱਗਾ, ਫਿਰ ਕੋਈ ਆਖੂ ਵੱਧ ਘੱਟ ਵਾ। ਇੱਥੇ ਆ ਕੇ ਵੇਖ ਕੇ ਫਿਰ ਖੜੇ। ਵੇਖੋ ਕੱਟੀ ਕਿੱਡੀ ਚੀਜ਼ ਵਾ,
ਐਰ ਕੀ ਤੇ ਦੇ
ਵੇਖੋ ਦੋਂਦੀ ਕੱਟੀ ਤਾਂ ਹਾਈਟ ਵੇਖੋ ਤੁਸੀਂ।
ਐ ਰੇਸ਼ਮ ਵਰਗੀ ਕਿਤੇ ਪੂਛ ਵਾ ਪਤਲੀ ਪਤਲੀ, ਤੇ ਜਦੋਂ ਪਸਮੂਗੀ ਝੋਟੀ ਹੋਰ ਦੀ ਹੋਰ, ਉਹਦੇ ਚਵਾਈ ਗੂਠੇ ਗੂਠੇ ਜਿਹੜੀ ਮੋਟੀ ਧਾਰ।
ਹਾਂ ਵੇਖੋ,
ਐ
ਤਾਂ ਮੂੰਹ ਪੁੱਟ ਕੇ ਜੱਗੀ ਵਿਖਾ,
ਵੇਖੋ ਤੁਸੀਂ ਲੇਵਾ ਚੈੱਕ ਕਰੋ ਤਾਂ ਹਾਈਟ ਚੈੱਕ ਕਰੋ ਕੱਟੀ ਦਾ ਤੁਸੀਂ ਵੇਖੋ।
ਐਰ ਕੀ
ਮੂੰਹ ਪੁੱਟ ਕੇ ਵਿਖਾ ਝੋਟੀ।
ਐਰ ਕੀ ਦਿਨ ਵੀ ਜ਼ਿਆਦੇ ਲੱਗੇ, ਪਰ ਕੱਟੀਆਂ ਟੌਪ ਦੀਆਂ
ਵੇਖੋ ਜੀ
ਥੋੜੀ ਖੇਚਲ ਦਾ ਹੀ ਮਾਲ ਮਿਲਿਆ ਕੋਲ।
ਐ ਚੰਗੇ।
ਮਹਾਰਾਜ, ਕੋਈ ਨਹੀਂ, ਰਹਿਣ ਦੇ ਜਗੀ, ਰਹਿਣ ਦੇ।
ਚੱਲ ਕੋਈ ਨਹੀਂ, ਰਹਿਣ ਦੇ, ਤਿਲਕ ਨਾ ਜਾਵੇ। ਚੱਲ ਹੋ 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 ਇੰਨਾ ਚੱਕਰ ਪਿਓਰ
ਆ ਵੇ ਆ ਵੇ,
ਹਾਂ ਦੋਂਦੀ, ਦੋਂਦੀ
ਦੋਂਦੀ ਆ,
ਪਿਓਰ ਦੋਂਦੀ,
ਪਿਓਰ ਦੋਂਦੀ ਆ ਤੇ ਵੇਖੋ ਹਾਈਟ ਚੈੱਕ ਕਰੋ ਕੱਟੀ ਦੀ।
ਪਿਓਰ ਦੋਂਦੀ। ਇਧਰ ਕਰ। ਇਹ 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 ਮਤਲਬ ਕਿ ਭੈਣ ਭਰਾ ਨੂੰ ਚੈੱਕ ਕਰਾ ਕੇ ਦੋਂਦੀ ਵਿਖਾ ਲਾਂਗੇ।
ਹਾਂ ਹਾਂ ਹਾਂ, ਕੋਈ ਨਹੀਂ, ਜਾਣ ਅੰਦਰ ਨੂੰ ਜਾਣ
ਪਿਓਰ ਦੋਂਦੀ ਆ। ਹਾਈਟ ਬੜੀ ਆ ਕੱਟੀ ਦੀ।
ਇੱਕ ਜੁਗਰਾਜ ਮਾਲੀ ਦੀ ਜਿਹੜਾ ਨੌ ਕਰੋੜ ਦਾ, ਉਹਨਾਂ ਦੇ ਕਹਿਣ ਮੁਤਾਬਕ ਉਹ ਤੇ ਆਂਦੇ ਵੀ ਟੈਸਟ ਕਰਾ ਲਓ।
ਖੜਾ ਵਾਲੇ
ਅਸੀਂ ਆ ਵੀ ਅਸੀਂ ਤੇ ਮੁਨਾਫਾ ਹੀ ਲੈਣਾ, ਅਸੀਂ ਕੀ ਕਰਨ ਨੂੰ ਐਡਾ ਕਰਨਾ ਕੰਮ। ਪਰ ਵੇਖੋ ਇਹੋ ਜਿਹੇ ਹੀਰੇ ਲੱਭਦੇ ਨਹੀਂਗੇ, ਇਹੋ ਜਿਹੇ ਝੋਟੀਆਂ ਦੋ ਦੋ ਢਾਈ ਢਾਈ ਲੱਖ ਵੀ ਪਾ ਫਿਰੀਏ ਨਾ ਫਿਰ ਵੀ ਨਹੀਂ ਲੱਭਦੇ।
ਇਹ ਇਹ
ਤੇ ਹੁਣ ਉਹ ਉਦਣ ਝੋਟੀ ਵੇਚੀ ਸੀ ਨਾ ਦੂਜੀ, ਤੇ ਦੂਜੀ ਝੋਟੀ ਵੇਚੀ ਉਹਦੇ ਕੋਲ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾ ਕੇ ਵੇਚੀ ਆ।
ਜਗੀ ਮਹਾਰਾਜ। ਹਾਂਜੀ, ਨਾ ਤੁਸੀਂ ਚੌਦਾਂ ਕਿਲੋ ਦਾ ਦੱਸਿਆ ਨਾ, ਦੱਸੀ ਜਾਂਦੇ।
ਅਸੀਂ ਚੌਦਾਂ ਪੰਦਰਾਂ ਕਿਲੋ ਦੱਸੀ ਜਾਂਦੇ ਹਾਂ, ਦੱਸੀ ਜਾਂਦੇ ਹਾਂ, ਕਿਉਂਕਿ ਗਾੜ ਝੋਟੀ ਦੀ ਜਿਹੜੀ ਸੀ ਬੱਚੇ ਨੂੰ ਛੱਡ ਦੇਈਦੀ ਤੇ ਮਗਰਲੇ ਚ ਪੰਜ ਸਾਢੇ ਪੰਜ ਕਿਲੋ ਚੋਂਦੇ ਹਾਂ ਅਸੀਂ, ਉਸ ਹਿਸਾਬ ਨਾਲ ਦੱਸਦੇ ਹਾਂ।
ਹਾਂਜੀ ਹਾਂਜੀ, ਠੀਕ ਠੀਕ, ਹਾਂ ਠੀਕ ਠੀਕ
ਮੈਂ ਕਿਹਾ ਚੱਲ ਦੋ ਸਵਾ ਦੋ ਕਿਲੋ ਗਾੜ ਹੋਊ।
ਇਹ ਇਹ ਪਹਿਲਾ ਨੰਬਰ ਆ, ਦੂਜਾ ਆਹ ਚੀਜ਼ ਵਿਖਾ ਲਓ ਕੀ ਚੀਜ਼ ਆ।
ਪਹਿਲਾ ਨੰਬਰ। ਇੱਕੋ ਮਿੰਟ, ਇਹ ਇੱਧਰ ਵੇਖੋ ਤੁਸੀਂ,
ਆਹ ਇਹ ਜੁਗਰਾਜ ਦੀ ਆ ਵੀ।
ਆ ਵਾ ਝੋਟੀ।
ਇਹ ਜਗਰਾਜ ਦੀ ਆ।
ਹਾਂ, ਬਹੁਤ
ਇੱਧਰ ਵੇਖੋ ਤੁਸੀਂ ਕੱਟੀ
ਇਹਦੇ ਮਗਰ ਵੀ ਕੱਟੀ ਖੋਲ ਜੱਗੀ ਇੱਕ ਮਿੰਟ।
ਕੱਟੀ, ਬਹੁਤ
ਵੇਖੋ, ਕੱਟੀਆਂ ਹਾਈਟ ਦੀਆਂ ਚੰਗੀਆਂ ਤਗੜੀਆਂ ਆਈਆਂ ਵਾ।
ਸ਼ਾਨਦਾਰ ਕੱਟੀਆਂ, ਸ਼ਾਨਦਾਰ।
ਵੇਖੋ ਤੁਸੀਂ
ਝੋਟੀ ਕੋ ਕੱਟੀ ਕੋ ਬਾਰਾਂ ਲੀਟਰ ਉੱਥੇ ਦੁੱਧ ਚੋ ਕੇ ਆਂਦਾ, ਇੱਥੇ ਘਟ ਗਈ ਆ ਥੋੜੀ ਜੀ
ਆ ਵੇ।
ਜੱਤ ਵਾਲੀ ਕੱਟੀ।
ਸਫਰ ਸੁਫਰ ਨਾਲ, ਤੇ ਜੈਡ ਬਲੈਕ ਹੀ ਆ।
ਹਾਂ, ਬਹੁਤ ਕੱਟੀ ਚੰਗੀ।
ਉਛਲ ਤੇ ਦੋ ਚਾਰ ਵਾਲ ਹੀ ਕਿਤੇ ਚਿੱਟੇ ਭਾਵੇਂ ਸ਼ਾਇਦ ਹੋਣਾ।
ਹੂੰ ਹੂੰ ਸਹੀ ਗੱਲ, ਸਹੀ ਗੱਲ।
ਹਲੇ ਆਈਆਂ ਆਈਆਂ।
ਪਿੱਛੇ ਕੱਟਾ ਤੇ ਕੱਟੀ ਆ ਗਈ ਹੈ?
ਕੱਟੀ ਕੱਟੀ
ਆ ਵੇਖੋ ਬਾਰ ਸਾਹਿਬ,
ਕੱਟੀ ਆ ਗਈ। ਵੇਖੋ
ਇਹ ਆ ਵੇਖੋ ਏਦਾਂ ਖੁੱਲੀ ਛੱਡ ਕੇ ਤੁਰੀ ਫਿਰੋ, ਪਰਵਾਹ ਹੀ ਕੋਈ ਨੀ।
ਕੱਟੀ ਕੱਟੀ ਵੇਖੋ।
ਵੇਖੋ ਨਸਲ ਜਾਤ, ਇਹਦੀ ਨਸਲ ਜਾਤ ਵੇਖੋ।
ਡਬਲ ਫਾਇਦਾ। ਤੇ ਮਾਲੀ ਮਾਲੀ ਦੇ ਸਿਰ ਚ ਮਾਰ ਕੇ ਫੇਰ ਕੱਟੀ ਲਿਓ ਤੁਸੀਂ।
ਹਾਂ, ਵੇਖੋ ਬਾਰ ਸਾਹਿਬ, ਕੱਟੀ ਜ਼ਿਆਦੀ ਚੰਗੀ,
ਕਿੰਨੇ ਕਰੋੜ ਦਾ ਵਾ ਮਾਲੀ ਉਹ ਵੇਖ ਲਿਓ।
ਪੈਸੇ ਹੀ ਲਾਉਣੇ ਪੈਂਦੇ, ਨੌਂ ਕਰੋੜ ਦਾ ਵਾ, ਪੈਸੇ
ਜ਼ਿਆਦੀ ਕੱਟੀ ਚੰਗੀ ਆ,
ਹਾਂ
ਲਾਉਣੇ ਪੈਂਦੇ ਆ। ਚੰਗੀ ਸ਼ਾਇਦ ਚਾਰ ਝੋਟੀਆਂ ਇਸ ਤਰ੍ਹਾਂ ਦੀਆਂ ਵਾ, ਪੰਜ ਵੀ ਗੱਲਾਂ ਹੀ ਗਾਂ ਦੀਆਂ,
ਜ਼ਿਆਦੀ ਕੱਟੀ ਚੰਗੀ।
ਸਹੀ ਜਿਹਾ। ਵੇਖੋ
ਇਹ ਗੱਲਾਂ ਹੀ ਗਾਂ ਦੀਆਂ। ਇਹ ਜੇ ਦੂਜਾ ਨੰਬਰ ਆ ਜੇ, ਮਤਲਬ ਕਿ ਤੀਜਾ ਨੰਬਰ, ਇਹਦੇ ਕੋਲ ਝੋਟੇ ਕੋਲ ਚੌਦਾਂ ਹੋਵੇ ਪੰਦਰਾਂ ਲੀਟਰ ਦੁੱਧ ਉੱਥੋਂ ਚੋ ਗਿਆ ਤਾਂ ਹੁਣ ਤੇਰਾਂ
ਦੂਜਾ ਨੰਬਰ ਹੈ। ਠੀਕ
ਇਹ
ਲੀਟਰਾਂ ਦਾ ਮੈਂ ਕੇ ਦੇਵਾਂ,
ਠੀਕ ਠੀਕ।
ਵੀ ਸਿੰਘ ਕੁਆਲਿਟੀ ਚੰਗੀ,
ਤੇ ਜੇ ਕੋਈ ਦਿਹਾੜੀ ਕਿ ਰਹਿ ਗਈ ਤੇ ਫਿਰ ਪੰਦਰਾਂ ਸੋਲਾਂ ਹੀ ਚੋ ਕੇ ਦੇਵਾਂਗੇ।
ਹਾਂ ਹਾਂ ਹਾਂ
ਇਹ ਇਹ ਚੌਥੀ ਦਾ ਛਿੱਗੀ ਦੇ ਚੌ ਛਿੱਗੀ ਦਾ ਤੀਜਾ ਨੰਬਰ, ਛਿੱਗੀ ਦਾ ਦੰਦ ਭੰਨਿਆ ਹੋਇਆ ਆ ਵੇਖੋ।
ਤੀਜਾ ਨੰਬਰ ਹੈ। ਹਾਂ ਹਾਂ ਆ ਵੇਖੋ, ਵੇਖੋ ਲੇਵਾ
ਬਹੁਤ ਕੱਟੀ ਚੰਗੀ, ਜੈਡ ਬਲੈਕ।
ਇਹ ਵੀ ਅਸਲ 'ਚ ਅਸਲ 'ਚ ਇਹ ਵੀ ਬਾਹਰ ਕੱਢ ਕੇ ਵਿਖਾਲਣ ਵਾਲੀ, ਪਰ ਚਲੋ ਜ਼ਿਆਦਾ ਟਾਈਮ ਲੱਗਣਾ, ਰੇਟ ਨਹੀਂ ਆਪਣੇ ਕੋਲ ਦੱਸਿਆ ਨਾ।
ਹੈ, ਲਾਲ ਹੀ ਫਿਰਦੀ ਆ। ਹਾਂਜੀ ਹਾਂਜੀ
ਜੇ ਮਾਲ ਦਾ ਥੋੜਾ ਜਿਹਾ ਖਿੱਚ ਵਾ, ਰੇਟ ਵਧਿਆ ਵਾ, ਤੇ ਇਹ ਨਹੀਂ ਵੀ ਜਿਲਬਾਂ ਜੀਆਂ ਲਿਆ ਕੇ ਮਤਲਬ ਕਿ ਵੇਚਣ ਵਾਲੀ ਗੱਲ, ਉਹ ਨਹੀਂ ਗੱਲ।
ਸਹੀ ਗੱਲ।
ਚੰਗੀਆਂ ਝੋਟੀਆਂ ਟੌਪ ਟੌਪ ਦੀਆਂ।
ਚੀਜ਼ਾਂ ਚੰਗੀਆਂ ਹੀ ਲਿਆਵਾਂਗੇ, ਭਾਵੇਂ ਮਹਿੰਗਾ ਭਾਵੇਂ ਸੋਲਾਂ।
ਤੇ ਆ ਜੇ ਗੱਲ ਏਦਾਂ ਚੌਥਾ ਨੰਬਰ, ਇਹਦੇ ਕੋਲ ਵੀ ਬਾਰਾਂ ਸ਼ਾਇਦ ਹੋਵੇ ਦੁੱਧ।
ਬਾਰਾਂ ਕਿਲੋ ਹੈ।
ਹਾਂ,
ਪੱਕਾ।
ਠੀਕ ਹੈ
ਬਹੁਤ ਚੋਣ ਚਾਣ ਚੰਗੀ ਆ।
ਠੀਕ ਹੈ। ਮੈਂ ਕਿਹਾ ਜੀ ਮੈਂ ਕਿਹਾ ਹਨੇਰਾ ਛੱਡੇ ਇਧਰ ਵੀ।
ਜਗੀ ਕਰਦੇ ਆ ਆ ਸਿੰਘ ਕੁਆਲਿਟੀ ਵਿਖਾ ਲਓ
ਆਵੇ ਝੋਟੀ ਬਹੁਤ ਚੰਗੀ, ਬਹੁਤ ਚੰਗੀ ਝੋਟੀ
ਠੀਕ ਹੈ।
ਚੰਗੀ, ਇਹ ਵੀ ਜਾਤ ਨਸਲ ਵਾਲੀ ਆ।
ਹਾਂ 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 ਚੌਥਾ
ਜੱਤ ਵਾਲੀ।
ਇਹ ਆ ਚੌਥਾ ਤੇ ਆ ਪੰਜਵਾਂ, ਇਹ ਗੁਲਾਬੀ ਚੱਡੇ ਵਾਲੀ ਝੋਟੀ ਆ।
ਨੰਬਰ, ਪੰਜਵਾਂ ਆ ਗਿਆ ਨੰਬਰ। ਇੱਧਰ ਦੇਖੋ।
ਵੇਖੋ ਥਣ ਕੁਆਲਿਟੀ ਕੱਟੀ ਨੂੰ ਕਿੱਦਾਂ ਲੱਗਾ,
ਐ ਮੇਰਾ ਵੀਰ ਕੋਈ ਵੇਖ ਕੇ ਚੰਗੀ ਤਰ੍ਹਾਂ ਦੋ ਚਾਰ ਵਾਲੀਆਂ ਸਿੰਕਰ ਨਹੀਂ, ਦੋ
ਕੱਲੀ ਕੱਲੀ ਬਰੀਕਾਂ।
ਕੋਈ ਨਹੀਂ।
ਚਾਰ ਵਾਰੀ ਵੇਖ ਕੇ ਤੇ ਫੇਰ ਗੱਲ ਏਦਾਂ ਵਾ ਵੀ ਗੱਲ ਕੋਈ ਕਰੇ, ਕੋਈ ਇਹ ਨਾ ਵੀ ਕਾਹਲਾ ਨਾ ਕੋਈ ਪਵੇ।
ਠੀਕ ਹੈ।
ਆਪਾਂ ਇਹ ਨਹੀਂ ਆਂਦੇ ਵੀ ਮਤਲਬ ਕਿ ਗੱਲ ਏਦਾਂ ਵਾ ਵੀ ਕਾਹਲੀ ਨਾਲ।
ਹਾਂਜੀ ਹਾਂਜੀ।
ਇਹ ਹੈਗਾ ਜੇ ਪੰਜਵਾਂ ਨੰਬਰ,
ਆਹ
ਤੇ ਆ ਛੇਵਾਂ ਨੰਬਰ
ਆਹ ਛੇਵਾਂ,
ਵੇਖੋ ਕੱਟੀ, ਇੱਧਰ
ਵੇਖੋ ਤੁਸੀਂ ਜੇ ਕਿ ਮਾੜਾ ਹਨੇਰਾ ਛੱਡੇ ਤੁਸੀਂ।
ਇਹ ਆਹ ਛੇਵਾਂ ਨੰਬਰ,
ਆਹ ਵੇਖੋ ਛੇਵਾਂ ਨੰਬਰ ਝੋਟੀ ਵੇਖੋ, ਟੱਪ ਲੇਵੇ ਦਾ ਲਾਈ ਫਿਰਦੀ ਆ।
ਇੱਧਰ ਦੇਖੋ।
ਆਹ
ਸਹੀ ਗੱਲ ਜੀ।
ਹਾਂ, ਤੁਰਿਆ ਨਹੀਂ ਜਾਂਦਾ।
ਇਹ ਛੇਵਾਂ ਨੰਬਰ ਵਾ, ਟੌਪ ਦੀ ਇਹ ਵੀ,
ਠੀਕ ਹੈ ਠੀਕ ਹੈ।
ਹਾਂ,
ਇਹ ਵੀ ਪੰਦਰਾਂ ਸੋਲਾਂ ਕਿਲੋ ਵਾਲੇ, ਕਹਿਣ ਵਾਲੀ ਗੱਲ ਨਹੀਂ ਗੀ।
ਬੂਰੀ ਆ ਗਈ ਹੈ।
ਹਾਂ, ਤੇ ਆਹ ਸੱਤਵਾਂ ਬੂਰੀ ਅੱਗੇ ਆਪਣੇ ਕੋਲ ਗਈ ਸੀ ਨਵੇਂ ਸ਼ਹਿਰ,
ਬੂਰੀ ਲਿਆਂਦੀ ਝੋਟੀ।
ਹਾਂਜੀ ਹਾਂਜੀ ਹਾਂਜੀ।
ਗੁੱਜਰਾਂ ਖੜੀ ਸੀ, ਉਹਦੀ ਭੈਣ ਵਾ
ਹਾਂ,
ਵੇਖੋ ਜੀ।
ਉਹ, ਦੂਜਾ ਤੀਜਾ ਸੂਆ ਸੀ, ਇਹ ਪਿਓਰ ਦੂਜੇ ਸੂਏ ਆ।
ਅੱਛਾ
ਉਹ ਘਰੋਂ ਆਈ ਆ।
ਇਹਦੇ ਕੋਲ ਵੀ ਮਤਲਬ ਕਿ ਉਸੇ ਘਰੋਂ ਲਈ ਆ, ਉਸੇ ਬੂਰੀ ਦੀ ਭੈਣ ਵਾ ਜਿਹੜੀ ਉਹ ਕੱਢ ਕੇ ਵਿਖਾਲ ਦਾਂਗੇ। ਉਹਦੇ ਵੀ ਮੱਥੇ 'ਚ ਇੰਨਾ ਬੱਲ ਸੀ, ਅੱਖਾਂ 'ਚ ਬਿੱਲ ਨਹੀਂ ਹੈਗਾ, ਥਣ ਕੁਆਲਿਟੀ ਸਾਰਾ ਕੁਝ ਇਹਦੇ ਤੇ
ਹਾਂਜੀ ਹਾਂਜੀ। ਜੱਗੀ ਇੱਧਰ ਮਾਰਾ ਟੱਪ।
ਸੋਲਾਂ ਲੀਟਰ ਪਾ ਗਈ। ਬਾਰ ਸਾਹਿਬ ਨੇ ਬੰਦੇ ਨੇ ਫੋਨ ਕੀਤਾ।
ਉਹ ਉਹ ਬੂਰੀ ਕੋ ਸੋਲਾਂ ਚੋ ਕੇ ਦਿੱਤਾ, ਇਹਦੇ ਕੋ ਤੇਰਾਂ ਵਾ ਇਸ ਵੇਲੇ,
ਹਾਂ ਹਾਂ,
ਠੀਕ ਹੈ।
ਇਹਦੇ ਕੋ ਤੇਰਾਂ ਵਾ।
ਤੇਰਾਂ।
ਵੇਖੋ ਲੇਵਾ ਤੁਸੀਂ ਇਹਦਾ।
ਐਵੇਂ ਕਹਿਣ ਵਾਲੀ ਗੱਲ ਨਹੀਂ। ਚਲੋ ਅੱਜ ਆਈਆਂ ਵਾ, ਆਈਆਂ ਕਰਕੇ ਡੰਗਰ ਥੋੜਾ ਜਿਹਾ ਤਹਿ ਤੂੰ ਮਾਰੀ ਆ।
ਹਾਂਜੀ ਹਾਂਜੀ।
ਤੇ ਇਹ ਆ ਸੱਤਵਾਂ ਤੇ ਆ ਅੱਠਵਾਂ ਨੰਬਰ ਤੇ ਕੀ ਖੋਲ ਮਾੜਾ ਜੀ ਮੈਂ
ਜੱਗੀ ਧਿਆਨ ਨਾਲ ਮੈਂ ਤੁਹਾਨੂੰ
ਇਹ ਚੀਜ਼
ਤਿਲਕੇ ਨਾ ਥੱਲੇ
ਵਿਖਾਉਨੇ ਆ।
ਮੈਂ ਤੇ
ਬਹਿ ਜਾ ਇੱਕੋ ਮਿੰਟ।
ਇੱਧਰ ਦੇਖੋ ਗੱਭਣ, ਮੈਂ ਗੱਭਣ ਹੈ ਨਾ।
ਇਹਨੇ ਮੈਨੇ ਵੀਹ ਤੋਂ ਬਾਈ ਕਿਲੋ ਦੁੱਧ ਕੱਢਿਆ ਵਾ, ਆਪਣੀ
ਵੇਖੋ।
ਆਖ ਦਿੰਦੇ ਆ ਬਾਰ ਸਾਹਿਬ,
ਸਮਝ ਨਾਲ ਹੀ ਦਵੇ। ਅਸੀਂ ਅਸੀਂ ਤੇ ਥਣ ਵਗਦੇ ਦੇਣੇ ਜੇ ਗੱਬੜ ਮੈਂ ਵਾ।
ਹਾਂਜੀ ਹਾਂਜੀ।
ਬਾਕੀ ਆਖ ਦਿੰਦੇ ਆ।
ਮੁੜ ਕੇ ਕੱਲ ਨੂੰ ਮਾਲ ਦਾ ਮੁੱਲ ਜ਼ਿਆਦਾ ਵਾ, ਕੱਲ ਨੂੰ ਕੋਈ ਕਵੇ ਵੀ ਇਹਨੇ
ਵੇਖੋ ਝੋਟੀ,
ਹੌਲੀ ਹੌਲੀ ਜਾਣ।
ਬਾਈ ਨਹੀਂ ਦਿੱਤਾ, ਵੀਹ ਨਹੀਂ ਦਿੱਤਾ, ਆਪਣੀ ਸਮਝ ਨਾਲ ਲਵੇ। ਜਾ ਕੇ ਸਾਡੇ ਵੱਲੋਂ ਪੰਜੀ ਚੋਲੇ ਤੇ ਸਾਡੇ ਵੱਲੋਂ ਭਾਵੇਂ ਦਸ ਚੋਲੇ ਜਾ ਕੇ।
ਕਮੈਂਟ ਕਰਕੇ ਦੱਸਣ ਵੀ ਵੀ ਚੀਜ਼ ਹੈਗੀ ਆ ਤੇ ਨਹੀਂ। ਝੋਟੀ ਬਹੁਤ ਜ਼ਿਆਦਾ ਚੰਗੀ ਆ।
ਆ ਵੇਖੋ
ਬੂਠੇ ਬੂਠੇ ਜਿੱਡੀ ਮੋਟੀ ਚੋਣ ਵਾ।
ਦੋ ਪੰਡਾਂ ਪਰਾਲੀ ਦੀਆਂ ਪਾ ਕੇ ਫੇਰ ਸਵਾਉਣ ਵਾਲੀ ਆ।
ਜੱਗੀ ਗਾਂ ਸਿੱਧੀ ਹੌਲੀ ਲਈ ਜਾਂਦੇ ਤੇ ਥਣ ਵੀ ਰੁਕ ਰੁਕਦਾ ਵੇਖੋ ਇੱਧਰ।
ਤੇਰਾਂ ਤਰੀਕ ਤੇ ਦਿਨ ਪੂਰੇ ਆ ਇਹਦੇ।
ਤੇਰਾਂ ਨੂੰ ਹੈ,
ਹਾਂ, ਤੇ ਤੇਰਾਂ ਤਰੀਕ ਤੇ ਦਸ ਮਹੀਨੇ ਪੂਰੇ ਆ, ਐ ਜੈਡ ਬਲੈਕ ਹੀ ਆ। ਤੇ ਆਹ ਵੇਖੋ ਵੀ, ਆਹ ਵੇਖੋ, ਆਹ ਵੇਖੋ, ਕਿਆ ਬਾਤ ਆ।
ਤਿੰਨ ਤਰੀਕ ਅੱਜ ਹੈ।
ਜਿੱਡਾ ਮੋਟਾ ਥਣ ਵਾ, ਓਡੀ ਮੋਟੀ ਚਵਾਈ ਹੋਊਗੀ। ਇਹ ਅੱਠਵਾਂ ਨੰਬਰ ਤੇ ਆਹ ਨੌਵਾਂ ਨੰਬਰ ਜੱਗੀ, ਇਹ ਵੀ ਝੋਟੀ ਕੱਢ ਕੇ ਵਿਖਾਲ।
ਠੀਕ ਹੈ, ਠੀਕ।
ਇਹਦੇ ਵੀ ਦਿਨ ਦਸ ਰਹਿੰਦੇ ਹਲੇ ਸੂਣ ਚ। ਇਹ ਵੀ ਬਹੁਤ ਟੌਪ ਦੀ ਝੋਟੀ ਆ।
ਹਾਂਜੀ,
ਮਤਲਬ ਕਿ ਗੱਲ ਇਦਾਂ ਇੱਥੇ ਆ ਕੇ ਮਈਆਂ ਥੋੜਾ ਜਿਹੀ ਤਹਿ ਤੂੰ ਲਾ ਗਈਆਂ ਵਾ। ਆ ਆ ਗੱਡੀ ਮਤਲਬ ਕਿ ਵੱਡੀ ਬਲੈਰੋ ਚ ਹੀ ਆਉਣ ਵਾਲੀ ਆ, ਐ ਛੋਟਾ ਹਾਥੀ ਆ ਤੇ ਉਹ ਲਫਾਈ ਫਿਰੂਗੀ।
ਸਹੀ ਗੱਲ ਹੈ,
ਛੋਟਾ ਹਾਥੀ ਨਾ ਕੋਈ ਲਿਆਵੇ, ਬਲੈਰੋ ਚ ਭਾਵੇਂ ਜਾਣੀ ਕੱਲੀ ਜੇ ਇਹ ਝੋਟੀ।
ਸਹੀ।
ਚੰਗੀਆਂ ਵਾ ਝੋਟੀਆਂ, ਬਹੁਤ ਚੰਗੀਆਂ।
ਐ ਦਾਣੇ ਦੀਆਂ ਪਲੀਆਂ ਵਾ ਪੂਰੀਆਂ।
ਹਾਲੇ ਲੈ ਜੂ ਦਿਨ ਹੈ ਦਸ।
ਲੈ ਇਹਨੇ ਦਿੰਦਾ। ਤੇ ਇਹ ਜੇ ਨੌਵਾਂ ਨੰਬਰ, ਇਹ ਨੌਵਾਂ ਨੰਬਰ ਬਹੁਤ ਟੌਪ ਦੀ ਝੋਟੀ ਆ। ਰੇਟ ਲਾਉਣਾ ਪਊਗਾ, ਇਹ ਨਾ ਕੋਈ ਬਾਈ ਕਵੇ ਵੀ ਡੇਢ ਵਾਲਾ ਇੱਕ ਸੱਠ ਵਾਲਾ, ਉਹ ਵੀ ਕੋਈ ਮੁੱਲ ਨਾ ਕਰੇ, ਤਾਂ ਨੂੰ ਜਾਣਾ ਪਊਗਾ ਦੋ ਦੇ ਲਾਗੇ ਬੰਨੇ।
ਹਾਂਜੀ, ਠੀਕ।
ਤੇ ਆਹ ਝੋਟੀ ਆਪਾਂ ਹੀ ਦਿੱਤੀ ਸੀ ਪਿਛਲੇ ਸੂਏ ਸਤਾਰਾਂ ਕਿਲੋ ਦੁੱਧ ਚੋ ਕੇ।
ਹਾਂਜੀ,
ਆਹ ਬੱਚਾ ਜੇ ਇਹਨੂੰ ਕੋਈ ਲਾ ਲੇ ਮਹੀਨੇ ਦੀ, ਇਹਨੂੰ ਲਾ ਲੇ ਡੂਢ ਦੀ, ਇਹਨੂੰ ਲਾ ਲੇ ਦੋਵਾਂ ਦੀ, ਤੇ ਇਹਦੇ ਕੋਲ ਇਸ ਵੇਲੇ ਬਾਰਾਂ ਤੋਂ ਤੇਰਾਂ ਲੀਟਰ ਜਿਹੜਾ ਸਹੀ ਮਾਇਨੇ ਚ ਦੁੱਧ ਆ। ਤੋਰ ਜੱਗੀ ਵੀ ਬਾਰਾਂ ਤੋਂ
ਠੀਕ ਹੈ। ਖੋ ਏਦਾਂ ਰਹਿਣ ਦੋ, ਕੋਈ ਨਹੀਂ,
ਐਦਾਂ ਵਿਖਾ ਲਓ,
ਤੇਰਾਂ ਲੀਟਰ ਹੈ। ਚੱਲ ਰਹਿਣ ਦੇ।
ਏਦਾਂ ਵਿਖਾ।
ਐਦਾਂ ਵਿਖਾ ਲੈਣੇ। ਜੀ ਤੇ ਕਰਦਾ ਸਾਰੀਆਂ ਤੋੜ ਤੋੜ ਵਿਖਾ ਲਈਏ, ਪਰ ਚੰਗੀਆਂ।
ਆਹ ਵੇਖੋ।
ਇਹ ਅੱਜ ਹੀ ਮੈਂ ਆਈ ਆ ਸਵੇਰੇ ਨੌ ਵਜੇ ਆਣ ਕੇ ਚੋਈ ਆ।
ਅੱਛਾ ਅੱਛਾ।
ਤੇ ਆਹ ਪਹਿਲਣ ਕੱਟੀ ਚਾਰ ਦੰਦ, ਪਰਸੋਂ ਦੀ ਸੂਈ ਆ।
ਆਹ ਜਗੀ ਪਹਿਲਾਂ ਕੱਟੀ ਕੱਢ ਕੇ ਵਿਖਾ।
ਇਹ ਤਾਂ ਕੱਟੀ ਬਹੁਤ ਸਪੈਸ਼ਲ
ਇਹਦੇ ਕੋਲ ਵੀ ਗਿਆਰਾਂ ਬਾਰਾਂ ਲੀਟਰ ਬੋਲਾ, ਕਹਿਣ ਵਾਲੀ ਗੱਲ ਨਹੀਂ ਗੀ। ਇਹ ਵੀ ਪੰਦਰਾਂ ਸੋਲਾਂ ਕਿਲੋ, ਆਪ ਹੀ ਅੰਦਾਜ਼ਾ ਲਾ ਲੇ ਕੋਈ ਵੀ ਕਿੰਨੇ ਵਾਲੀ ਆ।
ਕੱਟੀ ਮਗਰ ਝੋਟੀ,
ਪਰਸੋਂ ਦੀ ਸੂਈ ਆ, ਬਿਲਕੁਲ ਕੱਚੀ ਸੂਈ ਆ, ਕੱਟੀ ਮਗਰ ਵੀ
ਕੱਟੀ ਮਗਰ ਝੋਟੀ ਬਹੁਤ ਜ਼ਿਆਦਾ ਚੰਗੀ ਆ।
ਚੰਗੇ ਸਿੰਘ ਨਿੱਕੇ ਦੀ ਤੇ
ਲੈ ਜਗੀ ਤਿਲਕਣ ਆਈ ਮੈਨੇ।
ਇਹ
ਇਹ ਗਿਆਰ੍ਹਵਾਂ ਨੰਬਰ ਜੀ।
ਗਿਆਰ੍ਹਵਾਂ ਨੰਬਰ, ਚੀਜ਼ ਵੀ ਚੰਗੀ।
ਇਹ ਮਈਆਂ ਦੋਵਾਂ ਕੋ ਉਤਰਾ ਬੱਚੇ ਬੁੱਚੇ ਲਾ ਕੇ ਵਿਖਾ ਲੈਣੇ ਸੀ, ਪਰ ਚਲੋ ਮੈਂ ਕਿਹਾ ਵੀਡੀਓ ਲੰਮੀ ਹੁੰਦੀ ਹੈ। ਐ ਨਾਲਾ ਨੂਣਾ ਚੱਲੇ, ਬੱਚਾ ਗਾੜੀ ਬੱਧਾ ਵਾ ਤਾਂ ਥਣਾ ਚਾਹੀਏ ਥੋੜੀ ਝੋਟੀ
ਚੁਆਈ ਅੰਗੂਠੇ ਜਿੱਡੀ ਮੋਟੀ ਆ ਚੁਆਈ, ਬਹੁਤ ਚੰਗੀ ਚੁਆਈ।
ਹੌਲੀ ਲਈ ਅੱਗੇ।
ਤੇ ਬੱਚਾ ਗਾੜੀ ਇਹਦੇ ਬੱਧਿਆ ਵਾ, ਉਹਦੇ ਕਰਕੇ ਥੋੜੀ ਥਣਾ ਚਾਹੀਏ ਕੱਟੀ। ਐ ਭੱਜ ਭੱਜ ਬੱਚੇ ਤੇ ਜਾਂਦੀ। ਦੁੱਧ ਕੱਟੀ ਪੰਦਰਾਂ ਕਿਲੋ ਭਰੂਗੀ, ਨਸਲ ਨਹੀਂ ਦੁੱਧ ਕੱਢਣਾ ਵਾ। ਬਾਕੀ ਇਹ ਨਹੀਂ ਵੀ ਕਦੇ ਐਵੇਂ ਹੀ ਮਤਲਬ ਕਿ ਵਾਹ ਜੀ ਗੱਲਾਂ ਕਰੀ ਜਾਈ। ਆਪਣੇ ਕੋਲ ਜਿਹੜੀਆਂ ਮਈਆਂ ਗਈਆਂ ਵੀ ਹੁਣ ਵੇਖ ਬੰਦੇ ਭਾਜੀ ਨਹੀਂ ਮਤਲਬ ਕਿ ਇੱਥੋਂ ਦੇ ਨੇ ਖੜੀਆਂ ਵਾ ਕਿ ਖਹਿਰਿਆਂ ਦੇ ਕੋਲ ਜਾਂਦੇ। ਅੱਜ ਉਹਨਾਂ ਸਵੇਰੇ ਆਉਣਾ ਵਾ, ਮਈਆਂ ਖੜੀਆਂ ਆ ਵੀ ਜਿਹੜੀ ਕੋਲ ਆਹ ਬਾਰ੍ਹਵਾਂ ਨੰਬਰ ਵਾ।
ਠੀਕ।
ਇਹਦੇ ਕੋਲ ਦਸ ਲੀਟਰ ਕੱਟੀ ਕੋ ਦੁੱਧ ਹੋਊਗਾ।
ਅੱਛਾ ਜੀ।
ਕੱਟੀ ਮਗਰ ਇਹਦੇ ਖਰੇ ਜਗੀ ਕੱਟੀ ਇਹਦੇ
ਕੱਟੀ। ਹਾਂਜੀ,
ਕੱਟੀ ਕੱਟੀ ਬੜੀ ਚੰਗੀ ਹੈ ਵੀ, ਸਿੰਗ ਕੁਆਲਿਟੀ ਵੇਖੋ ਕੱਟੀ ਨੂੰ, ਬਹੁਤ ਚੰਗੀ।
ਮਗਰ। ਹਾਂ,
ਜਾਂਦੇ।
ਭਾ ਹਰ ਤਰ੍ਹਾਂ ਦੇ ਹੈਗੇ ਆ, ਛੋਟੇ ਵੱਡੇ ਸਾਰੇ ਹੈਗੇ ਆ।
ਇਹਦੇ ਬੜਾ ਚੱਡੇ ਦੇ ਨਾੜਾਂ ਨੂੜਾਂ ਵਾ,
ਬਹੁਤ ਕੱਟੀ ਚੰਗੀ, ਸਾਫ ਹੈ ਵੀ।
ਠੀਕ ਹੈ, ਠੀਕ ਹੈ, ਠੀਕ ਹੈ ਮੈਂ ਚੰਗੀ ਮੈਂ
ਚੱਡੇ ਤੇ ਨਾੜਾਂ ਨੂੜਾਂ ਬੜੀਆਂ ਵਾ। ਇਹ ਬਾਰ੍ਹਵਾਂ ਨੰਬਰ ਵਾ। ਬਾਕੀ ਸਾਰੇ ਭੈਣ ਭਰਾ ਆ ਕੇ ਵੇਖ ਕੇ, ਸਾਡੀ ਕੋਸ਼ਿਸ਼ ਤੇ ਇਹੋ ਰਹਿੰਦੀ ਆ ਮਤਲਬ ਕਿ ਵੀਡੀਓ ਦੇ ਵਿੱਚ ਆ ਜਿਹੜਾ ਪਾਉਂਦੇ ਆ ਦੂਜਾ ਮਤਲਬ ਕਿ ਲੋਡ ਦੀ ਵੀ ਆ ਕੇ ਵੇਖ ਲੈਣ ਸਾਰੇ ਭੈਣ ਭਰਾ।
ਲੋਡ ਦਾ। ਹਾਂਜੀ ਹਾਂਜੀ।
ਤੇ ਬਾਕੀ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਸਤਿ ਸ੍ਰੀ ਅਕਾਲ ਜੀ।